ਹਾਂਜੀ ਬਾਬਾ ਜੀ, ਤੁਸੀਂ ਜਾਨਵਰਾਂ ਬਾਰੇ ਕੁਝ ਦੱਸਣ ਲੱਗੇ ਸੀਗੇ ਜੀ।
ਹਾਂ, ਰੋਪੜ ਜ਼ਿਲ੍ਹੇ ਵਿੱਚ ਹੋਇਆ। ਪੰਛੀਆਂ ਦਾ ਜਿਹੜੇ ਪੰਛੀਆਂ ਦੀ ਆਪਾਂ ਸੇਵਾ ਕਰਦੇ ਹਾਂ, ਹਾਂਜੀ। ਇਹ ਬੰਦੇ ਨੂੰ ਘਮੰਡ ਨਹੀਂ ਹੁੰਦਾ। ਇਹ ਬਹੁਤ ਵੱਡਾ ਭੰਡਾਰਾ ਹੈ। ਕਿਉਂਕਿ ਇਹਨਾਂ ਦੇ ਨਾਲ ਮਹਾਰਾਜ ਨੇ ਜੇਬ ਨਹੀਂ ਲਾਈ।
ਨਹੀਂ ਲਾਈ।
ਇਹਨਾਂ ਨੂੰ ਬੰਦਿਆਂ ਦੇ ਆਸਰੇ ਰੱਖਿਆ। ਔਰ ਇਹਨਾਂ ਦੇ ਵਿੱਚ ਸਿਰਫ ਦੋ ਹੀ ਕਲਾਂ ਹੁੰਦੀਆਂ।
ਅੱਛਾ ਜੀ।
ਇੱਕ ਖਾਣੇ ਦੀ, ਹਾਂ, ਇੱਕ ਬੱਚੇ ਪੈਦਾ ਕਰਨੇ ਦੀ।
ਠੀਕ ਹੈ ਜੀ।
ਇਹ ਦੋ ਹੀ ਕਲਾਂ ਹੁੰਦੀਆਂ।
ਹਾਂ, ਹਾਂ, ਹਾਂ।
ਤੋ ਜੇ ਆਪਾਂ ਇਹਨੂੰ ਜ਼ਿਆਦਾ ਜਾਣਨਾ ਚਾਹੁੰਦੇ ਹਾਂ ਤਾਂ ਭਗਵਤ ਗੀਤਾ ਦੇ ਵਿੱਚ ਜਦੋਂ ਕ੍ਰਿਸ਼ਨ ਭਗਵਾਨ ਸੰਦੀਪਨੀ ਮੁਨੀ ਦੇ ਆਸ਼ਰਮ 'ਚ ਜਾਂਦੇ ਆ ਸਿੱਖਿਆ ਪ੍ਰਾਪਤ ਕਰਨਾ, ਉੱਥੇ ਇਹ ਸਾਰੀਆਂ ਚੀਜ਼ਾਂ ਵਾਸਤੇ ਦੱਸਿਆ ਜਾਂਦਾ।
ਠੀਕ ਹੈ ਜੀ।
ਮਤਲਬ ਬੰਦੇ ਦੇ ਵਿੱਚ ਜੇ ਅੱਠ ਕਲਾਂ ਹੁੰਦੀਆਂ ਨਾ, ਉਹ ਬਹੁਤ ਵੱਡੀ ਹਸਤੀ ਆ। ਆਮ ਬੰਦੇ ਦੇ ਵਿੱਚ ਨਹੀਂ ਹੋ ਸਕਦੀਆਂ। ਹਾਂਜੀ। ਪਰ ਜਿਹੜੇ ਭਗਵਾਨ ਰੂਪ ਆਏ, ਉਹਨਾਂ ਦੇ ਵਿੱਚ ਐਸੇ ਰਾਮਚੰਦਰ ਜੀ ਵਿੱਚ 16 ਤੀ, 14 ਤੀਆਂ।
ਹਾਂਜੀ, ਹਾਂਜੀ।
ਕ੍ਰਿਸ਼ਨ ਭਗਵਾਨ ਵਿੱਚ 16 ਤੀਆਂ।
16 ਸੀ, ਹਾਂਜੀ, ਹਾਂਜੀ।
ਤਾਂ ਐਦਾਂ ਕਰਕੇ ਆਪਣੇ ਜਿਵੇਂ ਗੁਰੂ ਸਾਹਿਬ ਤੇ ਇਹਨਾਂ ਦੇ ਵਿੱਚ ਵੀ ਮਤਲਬ ਬਹੁਤ ਕਲਾ ਸੀ। ਤਾਂ ਇਸ ਤਰ੍ਹਾਂ ਪੰਛੀਆਂ ਨੂੰ ਜਿਹੜਾ ਆਪਾਂ ਦਾਣਾ ਪਾਉਂਦੇ ਆ, ਇਹ ਬਹੁਤ ਵੱਡਾ ਭੰਡਾਰਾ ਹੈ।
ਠੀਕ ਹੈ, ਸੱਤ
ਤੋ ਇਸ ਤਰੀਕੇ ਨਾਲ ਇੱਕ ਵਾਰੀ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਬਜ਼ੁਰਗ ਦਾਣੇ ਪਾਉਂਦਾ ਤਾ ਰੋਜ਼।
ਅੱਛਾ ਜੀ।
ਦਾਣੇ ਪਾਉਂਦਾ ਪਾਉਂਦਾ ਇੱਕ ਦਿਨ ਕਿਆ ਹੋਇਆ?
ਇਹ ਸੱਚੀ ਘਟਨਾ ਹੈ ਜੀ?
ਸੱਚੀ ਘਟਨਾ ਹੈ।
ਹਾਂ, ਹਾਂ, ਹਾਂ।
ਦਾਣੇ ਪਾਉਂਦਾ ਪਾਉਂਦਾ ਕਿਆ ਹੋਇਆ, ਇੱਕ ਦਿਨ ਮਰ ਗਿਆ ਉਹ।
ਅੱਛਾ, ਉਹ ਬਜ਼ੁਰਗ ਮਰ ਗਿਆ।
ਬਜ਼ੁਰਗ ਮਰ ਗਿਆ। ਤਾਂ ਲੋਕਾਂ ਨੇ ਆਖਿਆ ਵੀ ਹੁਣ ਆਪਾਂ ਇਹਨੂੰ ਚੱਕ ਕੇ ਸੰਸਕਾਰ ਕਰ ਦਿੰਦੇ ਹਾਂ। ਤਾਂ ਉਹ ਜਦੋਂ ਉਹਨਾਂ ਨੇ ਚੱਕਣੇ ਦੀ ਕੋਸ਼ਿਸ਼ ਕਰੀ ਤਾਂ ਸਾਰੇ ਪੰਛੀ ਆ ਕੇ ਉਹਦੇ ਉੱਪਰ ਬੈਠ ਗਏ।
ਓ ਹੋ ਹੋ।
ਮਤਲਬ ਉਹਨੂੰ ਇੱਕ ਕਿਸਮ ਦਾ ਉਹ ਖੰਧੋਲ ਰਹੇ ਆ।
ਅੱਛਾ ਜੀ।
ਵੀ ਤੂੰ ਉੱਠ, ਸਾਨੂੰ ਦਾਣੇ ਪਾ।
ਉੱਠ, ਹਾਂ।
ਔਰ ਪਤਾ ਨਹੀਂ ਮਹਾਰਾਜ ਨੇ ਉਹਨਾਂ ਦੀ ਐਸੀ ਫਰਿਆਦ ਸੁਣੀ, ਹਾਂ, ਬੰਦਾ ਮਰਿਆ ਹੋਇਆ ਜਿੰਦਾ ਹੋ ਗਿਆ।
ਵਾਹ ਜੀ ਵਾਹ, ਵਾਹ ਜੀ ਵਾਹ।
ਫਿਰ ਉਹ 5-4 ਸਾਲ ਰਿਹਾ।
ਅੱਛਾ ਜੀ। ਹਾਂ।
ਉਸ ਤੋਂ ਬਾਅਦ ਮਤਲਬ ਪੰਛੀਆਂ ਦੇ ਵਿੱਚ ਬਹੁਤ ਜ਼ਿਆਦਾ ਬਲ ਆ, ਜਿੰਨੀ ਮਰਜ਼ੀ ਤੰਤਰ ਵਿੱਦਿਆ ਹੈ ਕਿਸੇ ਤੇ ਕਰੀ ਹੋਈ। ਉਹ ਪੰਛੀਆਂ ਨੂੰ ਤੁਸੀਂ ਦਾਣੇ ਪਾਓ ਸੱਤ ਤਰ੍ਹਾਂ ਦੇ, ਮੱਕੀ, ਬਾਜਰਾ, ਜਵਾਰ, ਚੌਲ, ਕਣਕ, ਵਿੱਚ ਕਾਲੀ ਸਰ੍ਹੋਂ ਪਾ ਲਓ ਥੋੜ੍ਹੀ ਬਹੁਤ।
ਵਾਹ ਜੀ ਵਾਹ।
ਤੇ ਤਿਲ ਪਾ ਲਓ ਚਿੱਟੇ।
ਠੀਕ ਹੈ ਜੀ।
ਇਹ ਸੱਤ ਚੀਜ਼ਾਂ ਹੋ ਜਾਂਦੀਆਂ। ਜੇ ਆਪਾਂ ਇਹਨੂੰ ਸਤਨਾਜਾ ਕਹਿ ਕੇ ਲਵਾਂਗੇ ਤਾਂ ਇਹ ਬਹੁਤ ਮਹਿੰਗਾ ਪੈਂਦਾ।
ਠੀਕ, ਠੀਕ।
ਕਿਉਂ ਪੈਂਦਾ?
ਹਾਂਜੀ।
ਕਿਉਂਕਿ ਉਹਦੇ ਵਿੱਚ ਉਹ ਦਾਲਾਂ ਪਾ ਦਿੰਦੇ ਆ। ਔਰ ਪੰਛੀ ਜਿਹੜੀਆਂ ਜ਼ਿਆਦਾ, ਆਪਾਂ ਨੇ ਪੰਛੀ ਖੁਸ਼ ਕਰਨੇ ਆ, ਆਪਾਂ ਨੇ ਉਹ ਲਾਲੇ ਖੁਸ਼ ਨਹੀਂ ਕਰਨੇ।
ਠੀਕ ਹੈ।